ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਫਤਿਹਾਬਾਦ ਦੇ ਰੇਲਵੇ ਫਾਟ ਦੇ ਕੋਲ ਅਣਪਛਾਤੇ ਵਿਅਕਤੀਆਂ ਨੇ ਮਾਰੀਆਂ ਕਾਰ ਸਵਾਰ ਨੌਜਵਾਨ ਨੂੰ ਗੋਲੀਆਂ ਮੌਕੇ ਤੇ ਹੋਈ ਨੌਜਵਾਨ ਦੀ ਮੌਤ ਮਰਨ ਵਾਲੇ ਨੌਜਵਾਨ ਦੀ ਪਛਾਣ ਗੁਰਪ੍ਰੀਤ ਸਿੰਘ ਗੋਪੀ ਪੁੱਤਰ ਸੇਵਾ ਸਿੰਘ ਵਾਸੀ ਪਿੰਡ ਚੋਲਾ ਸਾਹਿਬ ਵਜੋਂ ਹੋਈ ਹੈ ਮੌਕੇ ਤੇ ਪਹੁੰਚੇ ਐਸਐਸਪੀ ਸਾਹਿਬ ਤਰਨਤਾਰਨ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤਰਨਤਾਰਨ ਤੋਂ ਸੋਨੂ ਫਤਿਹਾਬਾਦ ਦੀ ਖਾਸ ਰਿਪੋਰਟ ਲੱਗਦਾ ਹੈ ਤੁਹਾਡੇ ਜਿੱਦ ਤੇ ਮੇਰਾ ਦੋਸਤ ਇਸ ਭਰਾਵਾਂ ਬੁਰੀ ਨੇ ਭਰਾ ਆ ਗਏ ਇਕੱਠੇ ਬ੍ਰਦਰ ਆ ਸਕਾ 6:00 ਵਜੇ 6:00 ਤੇ ਅਸੀਂ ਇਹ ਗੁਰਦਾਰੇ ਮੱਥਾ ਟੇਕ ਕੇ ਉਥੋਂ ਗੁਰਦਾਰੇੋਂ ਮੈਂ ਉਤਰ ਗਿਆ ਤੇ ਮੈਂ ਉਥੇ ਗੁਰਦਾਰੇ ਪਹਿਲਾਂ ਹੀ ਤੇ ਮਾਤਾ ਜੀ ਨੂੰ ਮੈਂ ਫੋਨ ਕੀਤਾ ਮੈਂ ਕਿ ਗੋਪੀ ਕਿਧਰ ਕੀ ਕਿੱਥੇ ਗਿਆ ਵਾ ਆਂਦੀ ਉਹ ਤਰੀਕ ਤੇ ਗਿਆ ਰੋਟੀ ਪਾਣੀ ਖਾ ਕੇ ਗਿਆ ਵਾ ਤੇ ਆਂਦੀ ਫੋਨ ਆਇਆ ਇੱਕ ਮੁੰਡੇ ਦਾ ਤੇ ਕਹਿੰਦਾ ਕਿੰਨੇ ਕਿੰਨੇ ਚਰ ਨੂੰ ਆਣਾ ਹੈ ਕਿੱਥੇ ਆ ਤੇ ਆਂਦਾ ਤੂੰ ਤਿਆਰ ਹੁੰਦਾ ਮੈਂ ਤਿਆਰ ਆ ਜਾ ਤੇ ਬਾਕੀ ਬਾਦ ਇੰਨੀ ਗੱਲ ਹੋਈ ਆ ਗੋਲੀਆਂ ਮਾਰਦੀਆਂ ਮੈਂ ਫੋਨ ਕੀਤਾ ਵੀ ਗੋਲੀਆਂ ਮਾਰਦੀਆਂ ਗੋਪੀ ਦੇ ਮਾਤਾ ਕਹਿੰਨੇ ਕਿ ਪਤਾ ਲੱਗਾ ਕਿਦਾਂ ਕਿੱਥੇ ਕਰੋ ਗਿਆ ਆਂਦੀ ਰੋਟੀ ਖਾ ਕੇ ਗੁਰਦਾਰੇ ਗਿਆ ਤੇ ਮੱਥਾ ਟੇਕ ਮਾ ਮੱਥਾ ਟੇਕ ਕੇ ਗਿਆ ਗੁਰਦਾਰੇ ਕਿਦੀ ਕੋਈ ਰੰਜਿਸ਼ ਪੁਰਾਣੀ ਕਿਸੇ ਨਾਲ ਹੋਵੇ ਰੰਜੇ ਸੋ ਤੇ ਚਲੋ ਮਾੜਾ ਮੋੜ ਲੜਾਈ ਝਗੜਾ ਹੁੰਦਾ ਹੀ ਇੱਕ ਦੂਜੇ ਨਾਲ ਕੋਈ ਦੁੱਖ ਵੇਰ ਹੁੰਦਾ ਕੋਈ ਲੜਾਈ ਝਗੜਾ ਕਾਗਜ਼ਾਂ ਸਕੂਲਾਂ ਦੇ ਜਿਹੜੇ ਹੁੰਦੇ ਉਹ ਲੜਾਈ ਝਗੜੇ ਕੋਈ ਨਿੱਜੀ ਕੋਈ ਹੈ ਨਹੀਂ ਵੀ ਕੋਈ ਮਰਨ ਮਰਾਉਣ ਵਾਲਾ ਕੋਈ ਇਹੋ ਜਿਹਾ ਕੋਈ ਚੱਕਰ ਹੀ ਨਹੀਂ ਹੈਗਾ ਤੇ ਲੜਾਈ ਝਗੜੇ ਮਾੜੇ ਮੂਡ ਹੁੰਦੇ ਆ ਬੰਨਿਆਂ ਨੇ ਆ ਪਿੰਡਾਂ 'ਚ ਹੋ ਜਾਂਦੇ ਆ ਥੋੜਾ ਵੀ ਕੁੜੀਆ ਬੰਦਾ ਜਾਨੋ ਹੀ ਮਾਰ ਦੇਣਾ ਤੁਹਾਨੂੰ ਕੀ ਲੱਗਦਾ ਵੀ ਕਿੱਦਾਂ ਕਿਉਂ ਇਹ ਹੁਣ ਪਤਾ ਹੀ ਨਹੀਂ ਹੁਣ ਕਾਨੂੰਨੀਆ ਕਾਰਵਾਈ ਪੁਲਿਸ ਦੇਖੋਗੇ ਹੁਣ ਕੀ ਗਾੜੀ ਕੈਮਰਾ ਕੁਮਰਾ ਨਹੀਂ ਜੋ ਵੀ ਕਿੱਦਾਂ ਤੁਹਾਨੂੰ ਪਤਾ ਕਰਨਗੇ ਕੋਈ ਧਮਕੀ ਧਮਕੀ ਨਹੀਂ ਹੁੰਦੀ ਪਹਿਲਾਂ ਨਾ ਕੋਈ ਧਮਕੀ ਨਹੀਂ ਆਈ ਨਾ ਇਹਨੂੰ ਆਈ ਨਾ ਮੈਨੂੰ ਆਈ ਅਸੀਂ ਇਕੱਠੇ ਹੀ ਰਹਿੰਦੇ ਸਾਡੇ ਇਕੱਠੇ ਕੇਸ ਚੱਲਦੇ ਆ ਕੋਈ ਗੱਲ ਨਹੀਂ ਇਹੋ ਜੀ ਹੈ ਇਹ ਕੇਸ ਦਾ ਹੀ ਹੈ ਇਹ ਕੇਸ ਹੁਣ 307 ਦਾ ਸultanpur ਝਗੜਾ ਹੈ ਜਿਹੜਾ ਉਦੋਂ ਗੋਲੀ ਗੋਲੀ ਚੱਲੀ ਉਹਦੇ ਵਿੱਚ ਦਰੀ ਨੇ ਚ अच्छा आ, आ, दम, आ, जी हां प्रोपर्टी डीलर deal ਕਰਦਾ ਹੈ ਨਾਲ ਆ ਆਮ ਆਮ ਪਾਰਟੀ ਦੀ MLA ਦੇ ਨਾਲ ਹੀ ਪੱਕਾ ਰਹਿੰਦਾ ਹੈ ਲਾਲਪੁਰ ਨਾਲ ਠੀਕ ओके ਇਹ ਕਿਹੜੇ ਮੁੰਡੇ ਕੋਣ ਸੀ ਇਹ ਭਰਾ ਹੀ ਸਾਡਾ ਚੋਲਾ ਸਾਹਿਬ ਤੋਂ ਗੁਰਪ੍ਰੀਤ ਸਿੰਘ ਕਿੱਥੇ ਚਲੇ ਸੀ ਇਹ ਕੀ ਗੱਲਬਾਤ ਹੋਈ ਹੈ ਇਹ ਸੁਲਤਾਨਪੁਰ ਸਾਹਿਬ ਤਰੀਕ ਹੀ ਦੀ ਤੇ ਤਰੀਕ ਤੇ ਜਾਣ ਲੱਗਾ ਹੈ اچھا جی ਹਾਂ ਜੀ ਤੁਹਾਨੂੰ ਵੀ ਕਿਸ ਤਰ੍ਹਾਂ ਪਤਾ ਲੱਗਾਇਆ ਸਾਨੂੰ ਦੇ ਪਿੱਛੇ ਇੱਥੋਂ ਜਦੋਂ ਫੋਨ ਗਿਆ ਮੇਨ ਤੇ ਚੋਲਾ ਸਭ ਵੀਰਾ ਦਾ ਫੋਨ ਆਇਆ ਵੀ ਆ ਗੱਲ ਹੋਈ ਤੇ ਉੱਥੇ ਆ ਬਾਬਾ ਜੀ ਤੁਹਾਨੂੰ ਕੀ ਲੱਗਦਾ ਵੀ ਕੀ ਕਿਵੇਂ ਕਤਲ ਕਿਉਂ ਕੀਤਾ ਗਿਆ ਜੀ ਗਏ ਆ ਮੁਲਾਜ਼ਮ ਕੰਨ ਦਾ ਕੋਈ ਐਡੀ ਛੇਤੀ ਨਹੀਂ ਕੋਈ ਕਹਿ ਹਾ ਤੇ ਬਾਕੀ ਕੁਝ ਤਿਆ ਨਿਕਲਣਗੇ ਜਰੂਰ ਕੋਈ ਨੂੰ ਫੋਨ ਖਣ ਆਇਆ ਕੋਈ ਪਹਿਲਾਂ ਕੋ ਤੁੰਟੀ ਜਾ ਕਿੱਥੇ ਨਹੀਂ ਨਹੀਂ ਕੋਈ ਐਹੋ ਜੀ ਗੱਲ ਨਹੀਂ ਬਾਕੀ ਇਹਨਾ ਗੁਰਦਾਰੇ ਸਾਹਿਬੋਂ ਤੁਰਿਆ ਵਾ ਹੁਣ ਥੋੜਾ ਆਪਣਾ ਹੀ ਅਜੇ ਥੋੜਾ ਜਿਹਾ ਸਮਾਂ ਲੱਗਦਾ ਹੁੰਦਾ ਫਿਰ ਆਹਤੇ ਆਤੇ ਪਰਤਾ ਖੁੱਲ ਜਾਂਦੀਆਂ ਹੁੰਦੀਆਂ ਤੇ ਕੋ ਟਾਈਮ ਲੱਗੂ ਪਤਾ ਲੱਗ ਜਾਊ ਤੁਹਾਨੂੰ ਬਈ ਤਰੀਕ ਕਦੀ ਸੀਦੀ ਤਰੀਕ ਉਸੇ ਸੁਲਤਾਨਪੁਰ ਸਾਹਿਬੀ ਉਦੋਂ ਕਾਲਜ ਦੇ ਟਾਈਮ ਦੇ ਕੋਈ ਕਾਲਜ ਝਗੜਾ ਝਗੜਾ ਆਇਆ ਸੀ ਤੇ ਉਦੋਂ ਦੀ ਬਈ ਨਾ ਕੀ ਤੁਹਾਡਾ ਹਰਜਿੰਦਰਪੁਰ ਤੇ ਕੀ ਕਿੱਥੇ ਚਲੇ ਸੀ ਇਹ ਤਰੀਕੇ ਚਲੇ ਖਕੂਥ ਨੇ ਤੇ ਤੁਹਾਨੂੰ ਕਿਦਾਂ ਪਤਾ ਲੱਗਾ ਜੀ ਸਾਨੂੰ ਇਕੱਠੇ ਜਾਂਦੇ ਤਰੀਕੇ ਕੌਣ ਕੌਣ ਜਾਂਦਾ ਜੀ ਬੇਟਾ ਮੇਰਾ ਨਾਲ ਜਾਂਦਾ ਤਰੀਕੇ ਕੀ ਨਾ ਬੇਟੇ ਦਾ ਬੇਟੇ ਦਾ ਨਾਂ ਸ਼ਾਨ ਸਿੰਘ ਹੈ ਬੇੜਾ ਵੀ ਨਾਲ ਸੀ ਅੱਜ ਉੱਥੇ ਇਕੱਠੇ ਹੋਣਾ ਸੀ ਅਜੇ ਗੁੰਦਵਾਲ ਇਹਨੂੰ ਤੇ ਇੱਥੇ ਵਿਚਾਰੇ ਨੂੰ ਫਾਟ ਕੇ ਘੇਰ ਲਿਆ ਵਾ ਨੂੰ ਫਾਟ ਕੇ ਤੇ ਕੇਰ ਲਿਆ ਵਿਚਾਰੇ ਨੂੰ ਕੀ ਦੱਸੇ ਫਾਟ ਉਹ ਹੁਣ ਦੱਸਣ ਚੱਲ ਗਏ ਉੱਥੇ ਵੀ ਉਹ ਤਰੀਕੋ ਵੀ ਦੱਸਣਗੇ ਉੱਥੇ ਤੇ ਫੇਰ ਹੀ ਉਹਨਾਂ ਨੇ ਨਾ ਜਾਣ ਕੇ ਤਰੀਕੇ ਨਹੀਂ ਆਏ ਉਹਨੂੰ ਮੈਂ ਫੋਨ ਲਾਇਆ ਤਾਂ ਉਹਨੇ ਮੈਨੂੰ ਇਹਦਾ ਦੱਸਿਆ ਵੀ ਗੋਪੀ ਨੂੰ ਗੋਲੀਆਂ ਮਾਰ ਗਿਆ ਤਰੀਕ ਤਰੀਕਾ ਦੀ ਵੀ ਤਰੀਕ ਉਹਦੋਂ ਦਾ ਬ੍ਰਾਹਮਪੁਰੀ ਦੇ ਨਾਲ ਤੇ ਕੇਸ ਪਾਇਆ 7 ਸਾਲ ਹੋ ਗਏ ਤਰੀਕੇ ਜਾਂਦਿਆਂ ਨੂੰ ਇਹਨੂੰ ਭੇਤ ਹੋਊਗਾ ਤੇ ਕਿੱਥੋਂ ਦਾ ਮੁੰਡਾ ਇਹ ਗੋਪੀ ਗੋਪੀ ਚੋਲੇ ਦਾ ਵਾ ਹੋਰ ਨਹੀਂ ਮੈਨੂੰ ਪਤਾ ਵੀਰੋ ਕੋਈ ਵੀ ਮੈਂ ਤਾਂ ਵੇਖ ਰਹੀ ਮੇਰੇ ਕੋ ਰਿਆ ਨਹੀਂ ਸਾਵਨੋਵੀ ਦੇ ਕਰੀਬ ਦਾ ਵਾਕਿਆ ਹੈਗਾ ਇਹ ਜੇ ਤਰਨ ਤਰਨ ਟਵਾਰੇ ਸੀ ਜੇ ਕੋਲ ਉਤੋਂ ਪਿੱਛੋਂ ਹੀ 300% ਤੇ ਨੌਜਵਾਨ ਮੁੰਡੇ ਲੱਗੇ ਸੀ ਜਦੋਂ ਫਾਟਕ ਬੰਦ ਹੋ ਜਾਂਦਾ ਉਹ ਉਤਰ ਕੇ ਫਾਇਰਿੰਗ ਕਰਕੇ ਤਾਂ ਇਹਨਾਂ ਨੂੰ ਸ਼ਾਰਟ ਡੈੱਡ ਕਰਕੇ ਉਤੋਂ ਪਿੱਛੋਂ ਇਹਨਾਂ ਭੱਜ ਜਾਂਦੇ ਆ ਤੇ ਕਈ ਜਿਹੇ ਚ ਥਿਉਰੀਆਂ ਸਾਹਮਣੇ ਆਈਆਂ ਅਸੀਂ ਵਰਕਆਊਟ ਕਰ ਰਹੇ ਆ ਜਲਦੀ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਬੰਦਿਆਂ ਦਾ ਪਹਿਲਾਂ ਕੋਈ ਤਮਕੀਦਨ ਕੀਤਾ ਕੋਈ ਕੇਸ ਨਹੀਂ ਹੈਗਾ ਇਹਦਾ ਨਹੀਂ ਇਹਦਾ ਤੇ ਆਪਦੇ ਵਿੱਚ ਪਰਚੇ-ਪੁਰਚੇ ਦਰਜ ਸੀਗੇ ਤਾਂ ਸ਼ਾਇਦ ਮੇਬੀ ਕੋਈ ਇਹਨਾਂ ਦੀ ਆਪਸ ਵਿੱਚ ਕੋਈ ਰੈਲਰੀ ਹੈ ਜਾਂ ਕੀ ਹੈ ਉਸਕਾ ਹੀ ਹੈ ਕਿ ਅੱਜੇ ਵਰਕਆਊਟ ਜੀ ਅਸੀਂ ਦੋ ਕਰੇ ਗੋਲੀਆਂ ਮਾਰੀਆਂ ਜੀ ਐਗਜੈਕਟ ਮੇਰੇ ਖਲ ਤਿੰਨ ਕਿੰਨੇ ਫਾਇਰ ਹੋਏ ਹਾਂ ਪੰਜ ਫਾਇਰ ਹੋਏ ਥੈਂਕ ਯੂ ਬਰਦਰ